ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਝੋਟੀ ਤੇ ਇੱਕ ਆ ਸੂਈ ਸਵਾਈ ਬੱਚੇ ਵਾਲੀ ਮੱਝ ਤੁਹਾਨੂੰ ਦਿਖਾਉਣੀ ਆ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ ਜੀ।
ਸਤਿ ਸ਼੍ਰੀ ਅਕਾਲ ਹੈਪੀ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਵਧੀਆ ਵਧੀਆ ਆ।
ਹਾਂਜੀ, ਉਹ ਹਜ਼ੂਰ ਸਾਹਿਬ ਗਏ ਜੀ ਫਿਰ।
ਕਿੱਥੇ ਗਏ ਹਰਪਾਲ ਭਾਜੀ ਫਿਰ? ਹਜ਼ੂਰ ਸਾਹਿਬ ਗਏ ਤੇ ਪਟਨਾ ਸਾਹਿਬ ਗਏ ਹਨਾ?
ਹਾਂਜੀ।
ਵਾਹਵਾ ਦਿਨਾਂ ਤੇ ਗਏ ਆ।
ਹਾਂਜੀ, ਉਹਨਾਂ 2-3 ਤਰੀਕ ਦੀ ਉਹਨਾਂ ਦੀ ਵਾਪਸੀ ਆ।
ਅਜੇ ਲਾਉਣਗੇ 10-15 ਦਿਨ ਹਜੇ ਹੋਰ ਕੇ ਉਹਨੇ ਦਿਨ ਇਤਨਾ ਚੱਲੂਗੀ।
ਹਾਂਜੀ। ਹਾਂਜੀ, ਆਪਾਂ ਫਿਰ ਮਗਰੋਂ ਪਾਈ ਆਵਾਂਗੇ ਵੀਡੀਓ।
ਅੱਛਾ, ਉਹਨਾਂ ਨੇ ਫੋਨ ਤੇ ਹੀ ਮਾਲ ਲੈ ਗਿਆ ਤੇ ਘੱਲਤਾ ਆ।
ਹਾਂਜੀ।
ਠੀਕ ਆ। ਤੇ ਨਾਮ ਤੇ ਚਲੋ ਹਰਪਾਲ ਭਾਈ ਦਾ ਹੀ ਚੱਲਣਾ ਆ।
ਹਾਂਜੀ, ਪਿੰਡ ਚਵਿੰਡਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ?
9914494925।
ਠੀਕ ਆ।
ਹਾਂਜੀ।
ਤੇ ਮੱਝਾਂ ਫਿਰ ਚੋਈਆਂ ਦੋ ਦੋ ਟਾਈਮ ਘਰੇ ਆਪ?
ਹਾਂਜੀ, ਆਪ ਚੋਈਆਂ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਇਹਦੇ ਬਾਰੇ ਦੱਸ ਦਈਏ।
ਇਹਦੇ ਇਹਦੇ ਥੱਲੇ 13 ਕਿਲੋ ਹੈ ਜੀ ਦੁੱਧ ਜੇ।
ਅੱਛਾ,
ਤੇ 20-22 ਦਿਨਾਂ ਦਾ ਕੱਟਾ ਜੇ, ਉਹ ਆਪਣਾ ਹਿਸਾਬ ਲਾ ਲੇ ਵੀਰ।
ਠੀਕ ਆ।
ਹਾਂਜੀ।
ਤੋਰੋ ਹਾਂ ਇੱਕ ਵਾਰੀ ਫਿਰ ਇਹਨਾਂ ਕੱਟਾ ਹੁਣੇ ਤੁਹਾਨੂੰ ਦਿਖਾ ਦਿੰਦੇ। ਦੁੱਧ ਇਹਦੇ ਕੋਲ ਕਹਿੰਦੇ ਵੀ 13 ਲੀਟਰ ਹੈਗਾ ਆ। ਬਾਕੀ ਹਰਪਾਲ ਭਾਜੀ ਆਪ ਘਰੇ ਨਹੀਂ ਆ, ਉਹਨਾਂ ਨੂੰ ਕਾਫੀ ਦਿਨ ਹੋ ਗਏ ਗਿਆ ਨੂੰ, 4-5 ਦਿਨ ਹੋ ਗਏ ਆ। ਵੀਰ ਜੀ ਹੁਣੀ ਆਪ ਪਟਨਾ ਸਾਹਿਬ ਹਜ਼ੂਰ ਸਾਹਿਬ ਵਾਲੀ ਸਾਈਡ ਉਧਰਲੇ ਪਾਸੇ ਗਏ ਆ। ਤੇ ਬਾਕੀ ਦੁੱਧ ਦੀ ਕਿਸੇ ਵੀਰ ਨੇ ਆਪਣੀ ਆਪ ਤਸੱਲੀ ਕਰਕੇ ਖੜਨੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਮਗਰੋਂ, ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਥਣ ਆ, ਕਈ ਵਾਰੀ ਟੱਕ ਟੁੱਕ ਜੇ ਲੱਗ ਜਾਂਦੇ ਥੋੜੇ ਬਹੁਤ। ਤੇ ਦੂਸਰੇ ਪਾਸੇ ਤੋਂ ਵੀ ਥਣ ਦੇਖ ਸਕਦੇ ਜੀ। ਤੇ ਉਹ ਕੱਟਾ ਆ ਜਿਹੜਾ ਇਹਦਾ, ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦਾ ਆ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ 65,000 ਆ ਤੇ ਤੁਸੀਂ ਦੱਸ ਦਿਓ ਫਿਰ ਅੱਗੇ।
ਅੱਛਾ, ਕਰ ਦੋ ਆਪ ਹੀ।
60,000 ਦੀ ਦਾਂਗੇ ਹੈਪੀ ਜੀ ਦੇ ਦਾਂਗੇ।
ਅੱਛਾ, 60,000 ਦੀ।
ਹਾਂਜੀ। ਹਾਂਜੀ।
ਠੀਕ ਹੈ ਜੀ, 60,000 ਚੋਂ ਛੋਟ ਛਾਟ ਜਿਹੜੀ ਹੋ ਜਾਊਗੀ।
ਹਾਂਜੀ।
ਠੀਕ, ਸੌਦਾ ਭਾਜੀ ਉਹਨਾਂ ਨੇ ਕਰਨਾ ਫਿਰ?
ਹਾਂਜੀ, ਉਹਨਾਂ ਹੀ ਕਰਨਾ, ਉਹਨਾਂ ਦਾ ਨੰਬਰ ਦੇਤਾ, ਉੱਥੇ ਗੱਲ ਹੈ।
ਨੰਬਰ ਉਹਨਾਂ ਦਾ ਹੀ ਕਰਤਾ ਆਪਾਂ ਵਿੱਚ। ਤੇ ਹੁਣ ਆਹ ਤੋਕੜ ਗੱਭਣ ਆ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ। ਇਹ 4.5 ਮਹੀਨਿਆਂ ਦੀ ਚੈੱਕ ਪਾ ਜੇ ਹੈਪੀ ਜੀ।
ਅੱਛਾ, 4.5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ।
ਤੇ ਦੁੱਧ?
ਇਹਦੇ ਥੱਲੇ 8-9 ਕਿਲੋ ਦੁੱਧ ਹੈਗਾ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
8 ਕਿਲੋ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਹੈਗਾ ਹੈ। ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਦੁੱਧ ਦੀ ਇਹਨਾਂ ਦੀ ਚਵਾਈ ਹੋ ਜਾਣੀ ਆ। ਬਾਕੀ ਇਹਨੇ ਹੁਣ ਵੀ ਦੁੱਧ ਦੇਈ ਜਾਣਾ ਵਾ ਤੇ ਗਾਂ ਗਰਮੀਆਂ 'ਚ ਫੇਰ ਸੱਜਰ ਹੋ ਜਾਣਾ ਇਹਨੇ। ਹੁਣ ਵੀ ਹਵਾਨਾ ਥੱਲਿਓਂ ਸੱਜਰ ਵਾਂਗੂ ਹੀ ਆ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਮੁੱਲ ਹੈਗੀ ਜੀ 60,000 ਜੀ।
ਤੇ ਯੈਸ ਨੋ ਹੀ ਕਰ ਦਈਏ ਵੀ।
ਇਹ 55,000 ਦੀ ਦੇ ਦਈਏ।
55 ਦੀ ਦੇ ਦਈਏ।
ਚਲੋ ਠੀਕ ਹੈ, 55,000 ਦੀ ਦੇ ਦਾਂਗੇ।
ਠੀਕ ਹੈ, ਹਰਪਾਲ ਭਾਈ ਦੇ ਉਹਨਾਂ ਨੂੰ ਵੇਲ ਕਰ ਦਈਏ ਪੂਰਾ।
ਹਾਂਜੀ ਹਾਂਜੀ, ਵੇਲ ਕਰ ਦਿੰਦੇ ਆਪਾਂ।
ਠੀਕ ਹੈ, ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਨਹੀਂ, ਬਸ ਇਹੋ ਸੂਈਆਂ ਸਵਾਈਆਂ, ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਖੜੋ।
ਤਸੱਲੀ ਕਰਕੇ ਖੜੋ ਹਨਾ, ਜੋ ਵੀ ਆ ਸਾਰਾ ਕੁਛ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਹਾਂਜੀ।